ਉਹ ਤੂਤੇ, ਕੀ ਸੋਚੀ ਜਾਂਦਾ ਤੂੰ?
ਮੈਂ ਤਾਂ ਪਾਪੇ ਐ ਸੋਚਦਾ ਵੀ ਮੈਂ ਗਾਣਾ ਕਿਹੜੀ ਚੀਜ਼ ਤੇ ਲਿਖਾਂ। ਮੈਂ ਤਾਂ ਜੀਜੇ ਤੇ ਲਿਖ ਲਿਖ ਗਾਣੇ ਅੱਕ ਗਿਆ ਪਾਪੇ, ਹੋਰ ਕੋਈ ਮੁੱਦਾ ਮੈਂ ਪਾੜਦਾ ਵਿੱਚ।
ਉਹ ਯਾਰ, ਮੁੱਦਾ ਤਾਂ ਠੀਕ ਆ, ਪਹਿਲਾਂ ਮੈਨੂੰ ਐਂ ਦੱਸ ਵੀ ਉਰੇ ਕਾਹਤੋਂ ਬਿਠਾਇਆ ਤੈਂ?
ਓਏ ਉਰੇ ਤਾਂ ਪਾਪੇ ਮੈਂ ਤੈਨੂੰ ਤਾਂ ਬਿਠਾਇਆ ਹੈਗਾ ਵੀ ਉੱਚੇ ਥਾਵੇਂ ਆਪਾਂ ਨੂੰ ਹਰੇਕ ਚੀਜ਼ ਦਿਖਿਆ, ਜਿਵੇਂ ਟਰਾਂਸਫਾਰਮਰ ਦਾ ਉਹ ਤਿਤਲੀ ਉੱਡੀ ਜਾਂਦੀ ਆ, ਐ ਆਪਾਂ ਨਵੀਂ ਚੀਜ਼ ਤੇ ਗਾਣੇ ਲਿਖਾਂਗੇ ਦੇਖ ਦੇਖ ਕੇ। ਜੀਜੇ ਜੀ ਤੇ ਅੱਕ ਗਏ ਯਾਰ, ਇਹਦਾ ਗੜਾਸਾ ਲੈ ਕੇ ਮਗਰ ਪੈ ਜਾਂਦਾ।
ਅੱਛਾ, ਨਵਾਂ ਮੁੱਦਾ ਭਾਲਦਾ ਫਿਰ ਤੂੰ ਤੇ।
ਹਾਂ, ਨਵਾਂ ਮੁੱਦਾ ਪਾਪੇ ਕੋਈ ਹੈਗਾ ਤੇਰੀ ਨਿਗਾਹ ਚ ਕ੍ਰਾਂਤੀ ਸੂ?
ਤੂਤੇ, ਤੂੰ ਮੈਂ ਕਹਣਾ ਕਣਕ ਤੇ ਲਿਖ।
ਆ ਪਜੈਰੋ ਗੱਡੀ ਹੈਗੀ।
ਹਾਂ ਹਾਂ।
ਹਾਂ, ਪਜੈਰੋ ਆਈ ਵੀ ਪਾਵਾਂਗੇ ਵਿੱਚ ਪਾਪੇ।
ਵਿੱਚ ਪਾ ਦੇਂਗੇ।
ਕਣਕ ਤੇ ਕਿਵੇਂ?
ਕਣਕ ਤੇ ਗਾਣਾ ਵਧੀਆ ਚੱਲਿਆ ਸੀ ਉਹ, ਤੇਰਾ ਗਾਣਾ ਸੁਪਰ ਡੁਪਰ ਹਿੱਟ ਹੋ ਜਾਊਗਾ। ਪੱਕੀ ਕਣਕ ਨੂੰ ਅੱਗ ਲੱਗ ਜਾਊਗੀ ਨਾ ਬੱਟਾ ਉੱਤੇ ਟੱਪ ਕੁੜੀਏ ਉਹ।
ਟੱਪ ਕੁੜੀਏ ਨਹੀਂ ਹੁੰਦਾ, ਨੱਚ ਕੁੜੀਏ ਹੁੰਦਾ।
ਹਾਂ, ਉਵੇਂ।
ਪੱਕੀ ਕਣਕ ਨੂੰ ਅੱਗ ਲੱਗ ਜਾਊਗੀ ਨਾ ਬੱਟਾ ਉੱਤੇ ਨੱਚ ਕੁੜੀਏ।
ਹਾਂ। ਹਾਂ।
ਪਾਪਾ, ਕਿੱਥੇ ਕਣਕ ਨੂੰ ਅੱਗ ਲੱਗ ਜੂ ਯਾਰ, ਗਿੱਟੇ ਗਿੱਟੇ ਦਾ ਕਣਕ 'ਚ ਪਾਣੀ ਪਿਆ ਹੈਗਾ।
ਇਹ ਵੀ ਗੱਲ ਠੀਕ।
ਕਿੱਥੇ ਲੱਗ ਜੂਗੀ ਪਾਪੇ? ਆਪਾਂ ਸੱਚਾਈ ਜੀ ਪਾਉਣੇ ਆ, ਜਿਵੇਂ ਹੁਣ ਇੱਧਰ ਬਠਿੰਡੇ ਕਨੀ ਕੰਨੀਆਂ ਦੇ ਆਪਣਾ ਕਣਕ ਦਾ ਇੱਕ ਝੂਰੂ ਜਿਹਾ ਹੋ ਗਿਆ ਹਨਾ, ਜਿਵੇਂ ਡੁੱਬ ਗਈਆਂ, ਖਰਾਬ ਹੋ ਗਈਆਂ।
ਡੁੱਬ ਗਈਆਂ। ਹਾਂ।
ਆਪਾਂ ਇਹ ਵਿੱਚ ਪਾ ਕੇ ਵਿੱਚ ਕੁੜੀ ਪਾ ਦਿੰਨੇ ਆਗੇ ਕਣਕ 'ਚ।
ਕੁੜੀ?
ਹਾਂ।
ਕੁੜੀ ਤੂੰ ਤਾਂ ਐ ਕਰ ਫਿਰ, ਕੁੜੀ ਤੂੰ ਲੈ ਰਾਜਸਥਾਨ ਦੀ।
ਨਾ ਪਾਪਾ, ਰਾਜਸਥਾਨ ਦੀ ਨਹੀਂ, ਉਹਦਾ ਛੋਲੇ ਛੂਲੇ ਖਾਂਦੀਆਂ ਨੇ ਉੱਧਰ ਦੀ, ਆਪਾਂ ਚੰਡੀਗੜ੍ਹ ਦੀ ਪਾਉਣੇ ਆ।
ਚੰਡੀਗੜ੍ਹ।
ਚੰਡੀਗੜ੍ਹ ਦੀ ਜਿਹੜੀਆਂ ਜੀਨਾਂ ਪਾਉਂਦੀਆਂ ਨੇ ਉਹ ਕੁੜੀ ਵੀ ਮਾਡਰਨ ਕੁੜੀ, ਪਿੰਡ ਦੇ ਵਿੱਚ ਪਿਆਰ ਹੋ ਗਿਆ ਜੱਟਾਂ ਦੇ ਮੁੰਡੇ ਨਾਲ, ਵੀ ਉਹ ਦੁੱਖ ਦੱਸ ਰਿਹਾਗਾ, ਉਹ ਲਿਖਦੇ ਆ।
ਹਾਂ। ਲਿਖ।
ਚੱਲੂ ਵਾਲਾ ਪਾਪੇ।
ਸੋਹਣਾ ਜਿਹਾ ਬਣਾ ਕੇ ਲਿਖੀ।
ਸੋਹਣੀ ਬਣਾਉਂਗਾ। ਕਹਿੰਦਾ, ਪਿੰਡ ਸਾਜਲੀ ਚ ਕਣਕਾਂ ਹੋ ਗਈਆਂ ਖਰਾਬ, ਕਣਕਾਂ ਹੋ ਗਈਆਂ ਖਰਾਬ, ਵਿੱਚ ਹੋ ਗਿਆ ਗਾਰਾ, ਇੱਥੇ ਨਾ ਹੀ ਚੰਡੀਗੜ੍ਹ ਹੀ ਰਹਿ ਜਾ, ਖਰਾਬ ਹੋ ਜਾਣਗੇ ਤੇਰੇ ਪੈਰ ਕੁੜੇ।
ਆਹ।
ਪੈਰ ਕੁੜੇ।
ਠੀਕ ਹੈ, ਠੀਕ ਹੈ।
ਹਾਂ, ਮਿੱਤਰਾਂ ਨੂੰ ਯਾਦ ਆਵੇ ਤੇਰਾ, ਮਿੱਤਰਾਂ ਨੂੰ ਯਾਦ ਆਵੇ ਤੇਰਾ ਚੰਡੀਗੜ੍ਹ ਸ਼ਹਿਰ ਕੁੜੇ।
ਵਾਹ ਵਾਹ, ਤੂੰ ਤੇ ਆਹ ਬਣੂ ਗੱਲ ਓਏ।
ਕਿਉਂ? ਇਹ ਜੁੜੂ ਪਾਪੇ।
ਹਾਂ, ਜੁੜ।
ਕਿਉਂਕਿ ਨਾਲੇ ਵਿੱਚ ਕਿਸਾਨੀ ਉਹ ਹੋ ਗਈ, ਨਾਲੇ ਵਿੱਚ ਕੁੜੀ ਹੋ ਗਈ ਇਹਦੇ ਵਿੱਚ, ਇਹ ਐਂ ਚੱਲਦੇ ਨੇ ਅੱਜ ਕੱਲ।
ਠੀਕ ਹੈ, ਠੀਕ।
ਹਾਂ, ਫੇਰ ਆਪਾਂ ਪਾਉਂਗਾ, ਖੜ ਜਾ।
ਦੂਜਾ ਪੈਰਾ, ਦੂਜਾ ਪੈਰਾ।
ਨਾ, ਇਹਦੇ ਵਿੱਚ ਹੀ ਪਾਉਂਗਾ ਪਾਪੇ।
ਅੱਛਾ।
ਹਾਂ, ਛੇਤੀ ਛੇਤੀ ਕਰਾ ਲੈ ਮੰਗਣਾ ਧੂਤੇ ਨਾਲ, ਧੂਤੇ ਸਨੌਰੀਏ ਨਾਲ, ਧੂਤੇ ਸਨੌਰੀਏ ਨਾਲ, ਮੂਹਰੇ ਆ ਜੂਗਾ ਸਿਆਲ ਕੁੜੇ, ਮੂਹਰੇ ਆ ਜੂਗਾ ਸਿਆਲ ਕੁੜੇ।
ਹਾਂ। ਕੁੜੇ।
ਅਸੀਂ ਕੱਚੇ ਰੰਗ ਜਿਹੇ, ਸਾਡਾ ਕਾਹਦਾ ਨਵਾਂ ਸਾਲ ਕੁੜੇ।
ਆਹ।
ਕਿਉਂ ਬਾਪੇ?
ਬਹੁਤ ਵਧੀਆ, ਬਹੁਤ ਵਧੀਆ ਤੂੰ ਤੇ।
ਹੋਰ ਜੋੜਦਾ ਬਾਪੇ।
ਤੀਜਾ ਪੈਰਾ।
ਜਦੋਂ ਤੈਂ ਫੜਿਆ, ਹੋਰ ਕੋਈ ਨਵੀਂ ਚੀਜ਼ ਇਹ ਤੇ ਜਿਵੇਂ ਆਹ ਇਹਦਾ ਕੱਦ ਲਾਹਦਾਂ ਕੁੜੀ ਦਾ ਮੈਂ।
ਹਾਂ, ਇਹ ਟਾਵਰ ਚੱਲਦੇ ਨੇ ਅੱਜ ਕੱਲ, ਟਾਵਰ।
ਬੀਐਸਾ ਨਾਲ ਦੇ ਟਾਵਰ ਵਰਗਾ ਤੇਰਾ ਕੱਦ ਮਟਿਆਰੇ ਨੀ।
ਹਾਏ ਹਾਏ ਹਾਏ।
ਹਨਾ, ਬੀਐਸਾ ਨਾਲ ਟਾਵਰ ਦਾ ਤੇਰਾ ਕੱਦ ਮਟਿਆਰੇ ਨੀ।
ਹਾਂ।
ਜਦ ਮਿੱਤਰਾਂ ਨੂੰ ਹੱਥ ਪਾਵੇਂ, ਜਿਵੇਂ ਟਰਾਂਸਫਾਰਮ ਮਾਰਦੇ ਨੇ ਸਾਂਟ ਕੁੜੇ, ਸਾਂਟ ਕੁੜੇ, ਤੂੰ ਰੱਖ ਲੈ ਗੱਭਰੂ ਦਾ ਖਿਆਲ ਕੁੜੇ, ਅਸੀਂ ਕੱਚੇ ਰੰਗ ਜਿਹੇ, ਸਾਡਾ ਕਾਹਦਾ ਨਵਾਂ ਸਾਲ।
ਆ ਸਾਟ ਕੁੜੇ ਬਹੁਤ। ਕਾਹਦਾ? ਆਏ ਹਾਏ ਹਾਏ, ਤੂੰ ਤੇ ਇੱਕ ਮੈਂ ਤੈਨੂੰ ਉਹ ਕਹਿਣਾ ਸੀਗਾ ਵੀ ਵਿੱਚ ਬਦਮਾਸ਼ੀ ਜੀ ਵੀ ਪਾ, ਗੁੰਡਾਗਰਦੀ ਜੀ।
ਕਿਹੜਾ? ਹਾਂ, ਬਦਮਾਸ਼ੀ। ਹਾਂ, ਧੂਤੇ ਨੂੰ ਤੇਰੇ ਮੋਟੀਵੇਸ਼ਨ ਕਰ ਗਈ ਤੇਰੀ ਅੱਖ ਮਟਿਆਰੇ ਨੀ, ਸਾਰੇ ਹਥਿਆਰ ਛਡਾ ਤੇ ਧੂਤੇ ਹੱਥੋਂ, 48 48 ਜ਼ਿਲ੍ਹਿਆਂ ਦੀ ਪੁਲਿਸ ਭਾਲਦੀ ਫਿਰਦੀ ਐ, ਐ ਕਿੱਥੋਂ ਹੱਥ ਆਜੂ ਧੂਤਾ ਤੇਰਾ ਯਾਰ ਕੁੜੇ, ਅਸੀਂ ਕੱਚੇ ਰੰਗ ਜਿਹੇ, ਸਾਡਾ ਕਾਹਦਾ ਨਵਾਂ ਸਾਲ ਕੁੜੇ, ਸਾਡਾ ਕਾਹਦਾ ਨਵਾਂ ਸਾਲ ਕੁੜੇ।
ਹੂੰ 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 ਹਾਲ ਕੁੜੇ, ਇਹਦਾ ਨਵਾਂ ਸਾਲ ਕੁੜੇ। ਵਾਹ ਉਹ ਤੂੰ ਤੇ, ਵਾਹ ਉਹ ਤੂੰ ਤੇ।
ਇਹ ਪਾਪੇ ਆਪਾਂ ਐ ਕਰਾਂਗੇ, ਆਰਨੇ ਤੇ ਚੈਨਲ ਤੋਂ ਪਵਾ ਦਾਂਗੇ, ਨਾਲੇ ਉਹਦਾ ਚੈਨਲ ਚੱਲ ਪਊਗਾ ਆਰਨੇਤ ਦਾ ਆਪਣੇ ਕਰਕੇ।
ਹੂੰ ਫਿਰ ਉਹ ਆਪਾਂ ਨੂੰ ਪੈਸੇ ਦਊਗਾ ਓਏ?
ਆਪਾਂ ਬਾਬਾ ਲੈਂਦੀ ਨਹੀਂ ਵਿਚਾਰੇ ਤੋਂ, ਚਾਹ ਪਾਣੀ ਲੈ ਲਾਂਗੇ ਨਾਲੇ।
ਕਿਰਾਇਆ
ਹਾਂ, ਨਾਲੇ ਜਿਹੜੇ ਇੰਡਸਟਰੀ ਹੁੰਦੀ ਆ, ਨਵੇਂ ਬੰਦੇ ਨੂੰ ਤਾਂ ਇਹ ਚਾਹ ਪਾਣੀ ਹੀ ਦਿੰਦੀ ਹੁੰਦੀ ਆ ਬਾਪੇ।
ਚੱਲ ਨਾਲੇ ਵਿਚਾਰੇ ਦਾ ਚੈਨਲ ਚੱਲ ਜੂ।
ਹਾਂ, ਆਪਾਂ ਮੈਂ ਕਈ ਵਾਰੀ ਦੇਖਿਆਗਾ ਟਰਾਈ ਕਰਕੇ, ਐ ਉਹ ਨਹੀਂ ਕਰਦੇ।
ਠੀਕ
ਆਪਾਂ ਆਰਨੇ ਤੇ ਨਾਲੇ ਆੜੀ ਆਪਣਾ ਉਹਨੂੰ ਦੇ ਦਾਂਗੇ ਵੀ ਤੂੰ ਆਪਦੇ ਚੈਨਲ ਤੇ ਪਾ ਲਾ ਓਏ।
ਠੀਕ ਹੈ।
ਚਲਾ
ਘਰ ਸੁੰਨਾ ਪਿਆ ਹੀ ਨਹੀਂ ਹੈਗਾ, ਘਰੇ ਵਗ ਜਾ।
ਆ ਵਗ ਜੂ ਘਰੇ ਵੀ ਚੱਲ।
ਆਰਨੇ ਤੇ ਨਾਲ ਜਦੋਂ ਆਪਾਂ ਕਹਿੰਦਾ ਵੀ ਸਾਡਾ ਗਾਣਾ ਪਾ ਤੂੰ, ਨਾਲੇ ਤੇਰਾ ਚੱਲ ਜੂ।
ਕੀ ਹਾਲ ਆ ਬਾਈ?
ਵਧੀਆ ਬਾਈ।
ਆਹਾ ਓਏ,
ਇਹਦਾ ਚਰਨ ਦੇ ਘਰ ਵਾਲਾ ਪਾਪੇ, ਕਲਮਾਂ ਬੋਲਦੀਆਂ ਨੇ, ਐਂਟੀ ਚੜ ਕੇ ਆ ਗਏ ਹੁਣ ਭਾਵਨੇ ਉੱਤੇ ਭਾਗੂ ਤੇ ਉਹਦੇ
ਹਾਂ ਚੱਲ ਠੀਕ ਠੀਕ ਆ, ਤੂੰ ਗੀਤ ਲਿਖ ਯਾਰ।
ਜਿਹੜਾ ਲਿਖਿਆ ਨਹੀਂ ਤੀ ਗਾਣਾ, ਉਹ ਚਿੱਟਾ ਜਿਹਾ ਖਰਗੋਸ਼ ਐ, ਉਹਦਾ ਅਸਰ ਇਹ।
ਹਾਂ ਅੱਛਾ ਅੱਛਾ।
ਆ ਪੀਪੇ 'ਚ ਕੀ ਆ?
ਕਿਉਂ, ਤੈਨੂੰ ਹੁਣ ਸਾਰਾ ਕੁਝ ਦਿਖਾ ਕੇ ਲੈ ਕੇ ਜਾ ਕਰਾਂ ਪੀਪੇ 'ਚ ਕੀ ਪਾਇਆ? ਤੂੰ ਸੂਬੇਦਾਰ ਨਹੀਂ ਲੱਗੀ ਐ?
ਨਾ ਫੇਰ ਕੀ ਗੁਨਾਹ ਕਰਤਾ ਜੇ ਪੁੱਛਤਾ? ਦੱਸ ਦੇ ਇਹਦੇ 'ਚ ਕੀ ਆ?
ਲੈ ਫਰੋਲ ਲੈ ਕੀ ਐ ਚਾ ਦੇਖ ਲੈ, ਇਹ 'ਚ ਕਿਹੜਾ ਮੈਂ ਗਾਹਾਂ ਭਾਵੇਂ ਦਾ ਸੋਨਾ ਚੱਕ ਕੇ ਲੈ ਗਿਆ ਘਰ ਦਾ ਹੈ।
ਕੁਛ ਤਾਂ ਹੋਣਾ ਹੀ।
ਪੰਜੀਰੀ ਰਲਾਈ ਐ 4 ਕਿਲੋ ਆਟੇ ਦੀ, ਹੋਰ ਕੀ ਐ? ਮੰਮੀ ਜੀ ਵਾਸਤੇ ਲੈ ਕੇ ਜਾਂਦਾ।
ਮੰਮੀ ਜੀ ਦਾ ਜਾਪਾ ਹੋਇਆ।
ਕਿਉਂ, ਜੇ ਜੱਪ ਆਊਗਾ ਫੇਰ ਹੀ ਖਾਂਦਾ ਬੰਦਾ ਪੰਜੀਰੀ।
ਝੋਟੇ ਵਰਗੀ ਤਾਂ ਫਿਰਦੀ ਆ ਉਹ।
ਤੂੰ ਕਿੰਨੇ ਕੁ ਜਾਪੇ ਕਰਤੇ? ਚਾਰ ਚਾਰ ਪੀਪੇ ਪੰਜੀਰੀ ਦੇ ਖਾ ਗਈ ਤੂੰ।
ਜੇ ਮੈਂ ਪੰਜੀਰੀ ਖਾਈ ਹੁੰਦੀ ਨਾ, ਹੱਟੀ ਕੱਟੀ ਹੁੰਦੀ, ਅੱਧੀ ਨਹੀਂ ਰਹੀ ਜਿਸ ਦਿਨ ਦੀ ਇਸ ਘਰ ਚ ਆਈ ਆ।
ਉਹ ਰਹਿਣ ਦੇ ਫਿਰ, ਰਹਿਣ ਦੇ। ਆ ਬਣਾ ਲੈ ਹੱਥ ਤੂੰ ਹੈ, ਆ ਬਣਾ ਲੈ ਹੱਥ ਬਈ ਜੇ ਤੇਰਾ ਬੇੜਾ ਹੀ ਜੀ ਦਾ।
ਮੈਨੂੰ ਰਾਤ ਦਾ ਜ਼ੁਕਾਮ ਹੋ ਰਿਹਾ ਮੈਨੂੰ, ਕਿਸੇ ਨੇ ਦਵਾਈ ਨਹੀਂ ਦਵਾਈ ਮੈਨੂੰ। ਹੁਣ ਸਵੇਰ ਦੀ ਮਸਾਂ ਛਿੱਕ ਆਈ ਆ, ਬੁਖਾਰ ਕਰਕੇ ਛਿੱਕ ਨਹੀਂ ਆਈ। ਜੇ ਮੈਂ ਛਿੱਕ ਨਾ ਮਾਰਦੀ, ਮੇਰਾ ਦਿਮਾਗ ਦੀ ਨਾੜ ਫਟ ਜਾਂਦੀ।
ਵਧੀਆ ਹੁੰਦਾ ਦਿਮਾਗ ਦੀ ਨਾੜ ਪਾੜ ਦਿੰਦਾ, ਪਰਾਂ ਪੈਂਡਾ ਛੁੱਟਦਾ।
ਓਹੋ
ਓਏ ਕੋਈ ਨਾ, ਦਵਾ ਦਾਂਗੇ ਦਵਾਈ ਕੁੜੀਏ ਤੈਨੂੰ।
ਓਏ ਲੜੀ ਜਾਂਦੇ, ਗਾਣਾ ਲਿਖਣ ਲੱਗ ਰਹੀ ਸੀ ਜੀਜਾ ਸੀ ਉੱਥੇ ਬੈਠੇ, ਸਾਰੀ ਪੱਟੀ ਵੇਸ ਕਰਤੀ।
ਵੀਰੇ, ਮੇਰਾ ਤਾਂ ਬੁਰਾ ਹਾਲ ਹੋਇਆ ਪਿਆ ਜ਼ੁਕਾਮ ਨਾਲ, ਮਸਾਂ ਮੈਂ ਕੰਮ ਕਰਦੀ ਆ।
ਮਾਸਟਰ ਜੀ, ਤੁਸੀਂ ਸਿਆਣੇ ਬੰਦੇ ਹੋ, ਆਪਦੀ ਘਰ ਦੀ ਰਾਖੀ ਰੱਖਿਓ, ਖੇਤਾਂ 'ਚ ਆਪਣਾ ਘਰ ਹੈ, ਜ਼ਮਾਨਾ ਮਾੜਾ ਆ ਗਿਆ ਹੈ। ਮੈਂ ਤਾਂ ਹੁਣ 2-4 ਦਿਨ ਲਾ ਕੇ ਆਉਂਗਾ, ਮੈਂ ਤਾਂ ਸਹੁਰੇ ਜਾਣਾ ਆਪਦੇ, ਬਹੂ ਲੈ ਕੇ ਆਉਣਾ ਆਪਦੀ।
ਕਿੱਥੇ ਜਾਣਾ?
ਸਹੁਰੇ ਜਾਣਾ ਭਾਈ ਆਪਦੇ।
ਆਪਣੀ ਵਾਪਸ।
ਮੈਂ ਵੀ ਜਾਊਂਗਾ।
ਤੂੰ ਕਿੱਥੇ ਨਾਲ ਜਾਵੇਂਗਾ?
ਮੈਨੂੰ ਤਾਂ ਦੱਸਦਾ ਵੀ ਨਹੀਂ, ਤੋਲੇ ਰੱਖਦਾ। ਉਹਦੇ ਫੋਨ ਕੀਤਾ ਸੀਗਾ, ਮੈਂ ਹੀ ਲਾਇਆ ਤੇ ਮੈਨੂੰ ਤਾਂ ਦੱਸਿਆ ਵੀ ਨਹੀਂ ਮੈਂ ਜਾਊਂਗਾ। ਮੈਨੂੰ ਵੀ ਨੀ ਪਤਾ, ਮੈਂ ਕਿਹਾ ਪਤਾ ਨਹੀਂ ਕੋਟ ਜਾ ਕਿੱਧਰ ਪਾਈ ਫਿਰਦਾ, ਹੁਣ ਪਤਾ ਲੱਗਿਆਗਾ।
ਤੂੰ ਉੱਥੇ ਅੰਬ ਲਵੇਂਗਾ ਜਾ ਕੇ ਯਾਰ?
ਤੂੰ ਆਪਣੇ ਮੇਗਾ ਯਾਰ, ਜਿਹੀ ਜੀ ਤੇਰੀ ਉਹ ਹੈਗੀ, ਉਹੀ ਜੀ ਮੇਰੀ ਹੈਗੀ।
ਮੈਂ ਤਾਂ ਜਾਊਂਗਾ।
ਅੱਧਾ ਬੌਲਾ ਕਿੱਥੋਂ।
ਐ ਕਰੀ ਪਾਪੇ, ਤੈਨੂੰ ਅੰਦਰ ਸਾਂਭਦੀ, ਆਪਾਂ ਆ ਕੇ ਲਿਖਾਂਗੇ ਅੱਧਾ।
ਆਹੋ।
ਓਏ ਤੂੰ ਘਰੇ ਰਹਿ, ਇੱਥੇ ਦਾ ਘਰੇ ਕੰਮ ਕਰ ਲੈ, ਉਹਦੇ ਗੀਤ ਗੂਤ ਗਾ ਲੈ।
ਮੈਂ ਤਾਂ ਨਾਲ ਜਾਊ, ਮੈਂ ਮੂਰੀ, ਮੈਂ ਤਾਂ ਨਾਲ ਜਾਊ।
ਮੈਂ ਤੈਨੂੰ ਸੰਗਤਰੇ ਵਾਲੇ ਗੋਲੀਆਂ ਲਿਆ ਦੂੰ ਪੁੱਤ ਉਥੋਂ।
ਮੈਂ ਤਾਂ ਯਾਰ ਲੈਂਦਾ ਨਹੀਂ ਸੰਤਰੇ, ਮੈਂ ਲਿਆ ਦੂੰ ਤੈਨੂੰ, ਮੈਂ ਸੰਤਰੇ ਲਿਆ ਦੂੰ ਤੈਨੂੰ, ਤੂੰ ਰਹਿ, ਮੈਂ ਲਿਆਉਣਾ। ਮੇਰੇ ਤੋਂ ਬਿਨਾਂ ਕਿਵੇਂ ਲਿਆਵੇਂਗਾ ਤੂੰ? ਨਾਲੇ ਆਉਂਦੀ ਨਹੀਂ ਮੇਰੇ ਤੋਂ ਬਿਨਾਂ, ਜ਼ੋਰ ਲਾ ਲਈ।
ਉਹ ਤੂੰ ਤੇ ਮੈਂ ਕਹਿੰਤੇ ਨਾਲੇ ਮੈਂ ਬਾਅਦ ਚੱਲਦਾ ਉਹ ਮਾਸੀ ਨੂੰ ਦੇਖ।
ਤੂੰ ਪਾਪੇ ਥੱਬ ਲਵੇਂਗਾ ਵੱਡਿਆਂ ਦੀ ਗੱਲ 'ਚ ਯਾਰ, ਤੇਰੀ ਕੀ ਰਿਸ਼ਤੇਦਾਰੀ ਆ ਉੱਥੇ?
ਉੱਥੇ ਕਬੂਤਰ ਦੇਖ ਲਈ ਫਿਰ।
ਚੱਲ ਨਾਲ ਤੁਰ
ਚਾਚੇ ਰੋਕ ਲੈ ਧੂਤੇ ਨੂੰ, ਇਹਨੂੰ ਕਾਹਨੂੰ ਭੇਜਦੇ ਆ?
ਹਾਂ, ਕਾਹਤੇ ਚੱਲਾਂਗੇ ਆਪਾਂ?
ਤੁਰ। ਜਾਣਾ ਕਾਹਤੇ? ਬੱਸ ਤੇ ਜਾਊਂਗਾ, ਹੋਰ ਕਾਹਤੇ ਜਾਊਂਗਾ ਮੈਂ? ਆਹੀ ਤੈਨੂੰ ਕਹਿਣਾ, ਤੂੰ ਉੱਥੇ ਪੁੱਤ ਗਰਮੀ ਦੇ ਕਿੱਥੇ ਧੱਕੇ ਖਾਵੇਂਗਾ, ਮੈਂ ਤਾਂ ਤੜਕੇ ਆ ਜੂ ਮੁੜ ਕੇ।
ਮੇਰੀ ਗੱਲ ਸੁਣ ਮੇਰੀ, ਤੜਕੇ ਤਾਂ ਤੂੰ ਆ ਜਾਏਗਾ, ਮੈਂ ਤੇਰੇ ਮਾਰਾ ਨਹੀਂ ਜਾਂਦਾ, ਮੈਂ ਤਾਂ ਭਾਬੀ ਦਾ ਮਾਰਾ ਜਾਣਾਗਾ। ਆਪਾਂ ਮੋਟਰਸਾਈਕਲ ਲੈ ਜਾਂਦੇ ਹਾਂ ਹਰਮਨ ਵਾਲਾ।
ਮੈਨੂੰ ਕਿੱਥੇ ਆਉਂਦਾ ਮੋਟਰਸਾਈਕਲ?
ਮੈਂ ਚਲਾਉਂਗਾ।
ਉਹ ਨਹੀਂ ਹਟਦਾ।
ਕਿੱਥੇ ਵਿਚਾਰੀ ਨੂੰ ਬੱਸਾਂ ਚ ਲਈ ਫਿਰੇਗਾ, ਖਰਗੋਸ਼ ਵਰਗੀ ਆ ਉਹ।
ਜਾ ਲਿਆ ਲਿਆ ਮੋਟਰਸਾਈਕਲ, ਕਿਹਦਾ ਲਿਆਵੇਂਗਾ?
ਹੋਰ ਨਾਲੇ ਤੇਲ ਚੜਦਾ
ਤੈਨੂੰ ਕਿਸੇ ਨੇ ਮੋਟਰਸਾਈਕਲ ਦੇਣਾ ਕਿਧਰੋਂ, ਸਾਈਕਲ ਨਹੀਂ ਦੇਣਾ ਇੱਥੇ ਕਿਸੇ ਨੇ।
ਆੜੀਆ ਮੇਰਾ ਕੰਮੀ ਵਾਲਾ।
ਉਹ ਜਾਣਦਾ ਕਿੱਡਾ ਕਾਲੀਆ ਕੰਮੀਆਂ ਲਿਆ।
ਹਾਂ, ਜੇ ਐ ਕਹਿੰਦਾ ਵੀ ਗੱਡੀ ਕਰਾ ਦੇ, ਗੱਡੀ ਕਰਾ ਦੂ। ਅੱਡੀ ਯਾਰ ਤੁਸੀਂ ਵਰਤਦੇ ਹੋ ਕਿਸੇ ਨਾਲ, ਵਰਤ ਵੀ ਲਿਆ ਕਰੋ ਮਾੜਾ ਮੋਟਾ।
ਜਾ ਲਿਆ।
ਅੱਜ ਕੰਮ ਆਇਆ ਅਗਲਾ ਪੀਪਾ ਫੜ। ਐ ਕਰੀ ਤੂੰ ਬਾਰੀ ਆ ਜੀ, ਉੱਥੇ ਹੀ ਖੜ ਜੀ।
ਇਹਨੂੰ ਟਾਲ ਲਓ ਇੱਥੇ, ਮੈਂ ਬੋਝ ਕੇ ਜੇ ਲੰਘ ਜਾਣਾ ਮਗਰ ਦੀ। ਹੈ
ਨਹੀਂ ਰੋਣਾ ਹੁੰਦਾ।
ਸੱਚ ਪੀਪਾ ਦੀ ਨਾਲ ਹੀ ਲੈ ਕੇ ਜਾਉ, ਕੀ ਪਤਾ ਤੂੰ ਚੋਰੀਓਂ ਭੱਜ।
ਹਾਂ, ਪੂੰਜੀ ਦੇ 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 ਮੱਲਾ ਦੇ ਦੇ।
ਦੇ ਲੈ ਯਾਰ ਤੇਰੀ ਹੈ।
ਕਦੋਂ ਆਏਗਾ? ਕਦੋਂ ਆਏਗਾ?
ਆਥਣੀ ਆ ਜਾਂਗੇ।
ਪੱਕੀ ਗੱਲ, ਆਥਣੇ ਆ ਜੀ।
ਪੱਕੀ ਆ, ਆਥਣੇ ਆ।
ਸਾਡੇ ਸਰਦਾ ਨਹੀਂ, ਇੱਕ ਮੋਟਰਸਾਈਕਲ ਹੈ ਬਈ।
ਚੰਗਾ, ਅਸੀਂ ਤਾਂ ਘੰਟੇ ਚ ਆ ਜਾਂਗੇ ਯਾਰ, ਤੂੰ ਮੋਟਰ।
ਵਗ ਜਾ ਵਗ ਜਾ ਵਗ ਜਾ ਜਾ ਵਗ ਟਾਈਮ।
ਚੱਲ ਲੈ ਜਾ ਫਿਰ।
ਇੱਕ ਗੋਪੀ ਨੇ ਆ ਚੱਪਲਾਂ ਲੈਤੀਆਂ, ਇਹਨਾਂ ਦੇ ਤਾਂ ਮੇਰੇ ਕੋਕੇ ਚੁੱਭ ਗਏ ਇੱਥੇ, ਛਾਲੇ ਹੋ ਰਹੇ ਨੇਗੇ, ਪੰਗਾ ਪਵਾਤਾ ਤੂੰ ਤਾਂ।
ਮੰਮੀ, ਤੇਰਾ ਜਵਾਈ ਆ ਰਿਹਾ ਹੈ, ਇੰਨਾ ਕੁ ਤਾਂ ਬਣਦਾ ਨਾ।
ਨਹੀਂ ਫੇਰ ਕੀ ਸੀ, ਜਮਾਈ ਕੀ ਕਹਿੰਦਾ ਸੀ? ਉਹਨੂੰ ਪਤਾ ਹੀ ਆ ਵੀ ਘਰੇ ਬੁੜੀਆਂ ਚੱਪਲਾਂ ਪਾਉਂਦੀਆਂ ਨੇਗੀਆਂ।
ਮੰਮੀ, ਆਪਣੀ ਟੌਰ 'ਚ ਫਰਕ ਪੈਂਦਾ।
ਨਹੀਂ ਟੌਰ ਚ ਕਾਹਦਾ ਫਰਕ ਪੈਂਦਾ? ਨਹੀਂ ਆ ਆਉਂਦੇ ਨੇ।
ਆ ਗਿਆ ਤੇਰਾ ਜਵਾਈ ਮੰਮੀ।
ਉਹ ਇਹਨੂੰ ਕੀ ਹੋ ਰਿਹਾ?
ਤੂਤੇ ਰੋਕ ਦੇ ਤੂਤੇ।
ਮਰ ਜਾ ਨੀ, ਮੈਂ ਮਰ ਜਾ। ਹਾਏ ਹਾਏ ਨੀ,
ਚੱਕਰ ਆਉਣ ਲਾਤੇ।
ਆ ਗਏ ਜੀ। ਸਤਿ ਸ਼੍ਰੀ ਅਕਾਲ।
ਜਿਉਂਦਾ ਰਹਿ ਪੁੱਤ, ਰੱਬ ਵੱਡੀ ਸਾਰੀ ਉਮਰ ਕਰੇ।
ਮੱਥਾ ਟੇਕਦਾ ਮੰਮੀ ਜੀ।
ਠੀਕ ਪਹੁੰਚ ਗਏ ਪੁੱਤ?
ਹਾਂ ਹਾਂ, ਹੋਰ ਤੰਦਰੁਸਤ ਹੋ?